ਤੇ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਬਹੁਤ ਵੱਡੀ ਨਾਕਾਮੀ ਹੈ। ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਪੰਜਾਬ ਸਰਕਾਰ ਦੀ ਵੀ ਬਹੁਤ ਵੱਡੀ ਭੂਮਿਕਾ ਹੈ। ਜੇ ਕਹਿ ਦਈਏ ਅਤਕਥਨੀ ਨਹੀਂ ਕਿ ਦੋਨਾਂ ਸਰਕਾਰਾਂ ਨੇ ਮਿਲ ਕੇ, ਪੰਜਾਬ ਤੇ ਕੇਂਦਰ ਦੋਨਾਂ ਸਰਕਾਰਾਂ ਨੇ ਮਿਲ ਕੇ ਪੰਜਾਬ ਨੂੰ ਡੋਬਣ ਦਾ ਜਿਹੜਾ ਹੈ ਉਹ ਯਤਨ ਕੀਤਾ। ਪਰ ਚਲੋ ਖੁਸ਼ਕਿਸਮਤੀ ਹੈ ਕਿ ਪੰਜਾਬ ਨੇ ਪੰਜਾਬ ਦਾ ਬਹੁਤ ਵੱਡੀ ਪੱਧਰ ਦੇ ਉੱਤੇ ਸਾਥ ਦਿੱਤਾ ਹੈ। ਪੰਜਾਬੀਆਂ ਨੇ ਪੰਜਾਬੀਆਂ ਦੀ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਇਹ ਸਕੂਨ ਵਾਲੀ ਗੱਲ ਹੈ ਔਰ ਪਹਿਲੀ ਵਾਰ ਸੋਸ਼ਲ ਮੀਡੀਆ ਹੋਣ ਕਰਕੇ ਇਹ ਸੇਵਾ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਦਿਸੀ ਹੈ। ਹਾਲਾਂਕਿ ਕੁਝ ਸ਼ਰਾਰਤੀ ਅਨਸਰਾਂ ਨੇ ਵਰਤਾਂਤ ਸਿਰਜਣ ਦਾ ਯਤਨ ਕੀਤਾ, ਵੰਡ ਪ੍ਰਣਾਲੀ ਦੇ ਵਿੱਚ ਵਿਤਕਰੇਬਾਜ਼ੀ ਦੇ ਦੋਸ਼ ਵੀ ਲਾਏ, ਪਰ ਇਹਦੇ ਬਾਵਜੂਦ ਵੀ ਪੰਜਾਬੀਆਂ ਨੇ ਜਿਹੜਾ ਹੈ ਉਹ ਬਿਨਾਂ ਕਿਸੇ ਭੇਦਭਾਵ ਦੇ ਹੜ੍ਹ ਡੁੱਬੇ ਜਿਹੜੇ ਏਰੀਏ ਸੀ, ਉੱਥੇ ਜਿਹੜੇ ਪ੍ਰਭਾਵਿਤ ਲੋਕ ਸੀ, ਉਹਨਾਂ ਦੀ ਮਦਦ ਕੀਤੀ। ਸਾਡੀ ਜਿਹੜੀ ਪਾਰਟੀ ਹੈ ਉਹਨੇ ਵੀ ਆਪਣਾ ਫਰਜ਼ ਸਮਝਿਆ, ਭਾਵੇਂ ਕਿ ਸਾਡਾ ਜਨਮ ਹੀ ਹੋਇਆ ਸੀ ਤੇ ਸਾਨੂੰ ਇਹ ਵੱਡੀ ਤਰਾਸਦੀ ਜਿਹੜੀ ਹੈ ਉਹ ਦੇਖਣ ਨੂੰ ਸਾਡੇ ਸਾਹਮਣੇ ਆ ਗਈ, ਪਰ ਫਿਰ ਵੀ ਸਾਡੀ ਪਾਰਟੀ ਦੇ ਲੀਡਰ ਸਾਹਿਬਾਨ, ਸਾਡੀ ਪਾਰਟੀ ਦੇ ਵਰਕਰ ਸਾਹਿਬਾਨ ਨੇ ਇਹਨਾਂ ਹੜ੍ਹਾਂ ਦੇ ਵਿੱਚ ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ ਉਸ ਮੁਤਾਬਕ ਜਿਹੜਾ ਸੇਵਾ ਕਰਨ ਦਾ ਯਤਨ ਕੀਤਾ। ਸਾਂਝਾ ਬੇਸ ਕੈਂਪ ਬੱਗੇਵਾਲ ਫਿਰੋਜ਼ਪੁਰ ਦੇ ਵਿੱਚ ਲਗਾਇਆ, ਦੂਜਾ ਸਾਂਝਾ ਬੇਸ ਕੈਂਪ ਹਰੀਕੇ ਪੱਤਨ ਤੇ ਲਗਾਇਆ, ਤੀਜਾ ਸਾਂਝਾ ਬੇਸ ਕੈਂਪ ਮੰਡੀ ਲਾਧੂਕਾ ਫਾਜ਼ਿਲਕਾ, ਚੌਥਾ ਨੇਪਾਲ ਅਜਨਾਲਾ, ਪੰਜਵਾਂ ਡੇਰਾ ਬਾਬਾ ਨਾਨਕ ਤੇ ਛੇਵਾਂ ਬੇਸ ਕੈਂਪ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਲਾਇਆ। ਇਹਨਾਂ 6 ਬੇਸ ਕੈਂਪਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਿਹੜੀ ਹੈ ਉਹ ਸੇਵਾ ਨਿਭਾਈ, ਜਿੰਨੀ ਅਕਾਲ ਪੁਰਖ ਨੇ ਸਮਰੱਥਾ ਬਖਸ਼ੀ ਸੀ। ਹੁਣ ਵੀ ਸੇਵਾ ਨਿਭਾ ਰਹੇ ਨੇ ਸਾਡੇ ਇਹ ਕੈਂਪ, ਜਿੱਥੇ ਮੰਜੇ, ਬਿਸਤਰੇ, ਰਾਸ਼ਨ ਤੇ ਹੋਰ ਸਮੱਗਰੀ ਜਿਹੜੀ ਹੈ ਉਹ ਵੰਡੀ ਜਾ ਰਹੀ ਹੈ। ਉੱਥੇ ਲੋਕਾਂ ਦੇ ਘਰਾਂ ਦੀ ਸਫਾਈ, ਗੁਰਦੁਆਰਿਆਂ ਦੇ ਅੰਦਰ ਜਿਹੜੀ ਮਿੱਟੀ ਆ ਗਈ ਹੈ ਉਹਨਾਂ ਦੀ ਸਫਾਈ ਦੇ ਵਿੱਚ ਵੀ ਸਾਡੇ ਵਰਕਰ, ਸਾਡੇ ਵਲੰਟੀਅਰ ਨੌਜਵਾਨ ਜਿਹੜੇ ਹੈ ਉਹ ਵੱਡੀ ਗਿਣਤੀ ਦੇ ਵਿੱਚ ਲੱਗੇ ਹੋਏ ਹੈ। ਮੇਰੇ ਨਾਲ ਬੈਠੇ ਨੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਰਵਿੰਦਰ ਸਿੰਘ ਜੀ। ਅਕਾਲ ਪੁਰਖ ਨੇ ਇਹਨਾਂ ਤੇ ਬੜੀ ਮਿਹਰਬਾਨੀ ਕੀਤੀ ਹੈ ਆਰਥਿਕ ਪੱਖ ਤੋਂ। ਸਾਡੀ ਪਾਰਟੀ ਜਿਹੜੀ ਹੈ ਉਹ ਮਜ਼ਦੂਰਾਂ, ਕਿਸਾਨਾਂ, ਛੋਟੇ ਕਾਰੋਬਾਰੀਆਂ ਦੀ ਪਾਰਟੀ ਹੈ ਤੇ ਇਹ ਸਾਡੀ ਪਾਰਟੀ ਦਾ ਹਿੱਸਾ ਹੈ ਤੇ ਇਹਨਾਂ ਨੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਇਆ ਹੈ, ਮਨੁੱਖਤਾ ਦੀ ਸੇਵਾ ਕਰਨ ਵਾਸਤੇ ਸਾਨੂੰ ਪ੍ਰੇਰਿਤ ਕੀਤਾ ਹੈ।
10 ਕਰੋੜ ਰੁਪਈਆ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੀ ਤਰਫੋਂ ਸੇਵਾ ਦਾ ਯੋਗਦਾਨ ਪਾਇਆ ਤੇ 1.11 ਕਰੋੜ ਰੁਪਈਆ ਸਰਦਾਰ ਰਵਿੰਦਰ ਸਿੰਘ ਜੀ ਵੱਲੋਂ ਜਿਹੜਾ ਹੈ ਉਹ ਇਸ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਇਹਨਾਂ ਨੇ ਹੋਰ ਵੀ ਸੇਵਾ ਕਰਨ ਦਾ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਹੈ। ਅੱਜ ਜਿਹੜਾ ਮੇਨ ਅਸੀਂ ਤੁਹਾਨੂੰ ਤਕਲੀਫ ਦਿੱਤੀ ਹੋਈ ਦੱਸਣ ਲਈ ਦਿੱਤੀ ਹੈ ਕਿ ਸਾਡੀ ਪਾਰਟੀ ਵੱਲੋਂ ਪਹਿਲਾਂ ਵੀ ਬਹੁਤ ਸਾਰੀ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ 6 ਬੇਸ ਕੈਂਪਾਂ ਦੇ ਦੁਆਰਾ, ਤੇ ਆਉਣ ਵਾਲੇ ਸਮੇਂ ਦੇ ਵਿੱਚ 4500 ਗਰੀਬ ਪਰਿਵਾਰਾਂ ਨੂੰ ਪ੍ਰਤੀ ਪਰਿਵਾਰ ਪਾਰਟੀ ਵੱਲੋਂ ਜਿਹੜੀ ਇਹਨਾਂ ਨੇ ਸੇਵਾ ਕੀਤੀ ਹੈ, ਰੱਖੜਾ ਸਾਹਿਬ ਨੇ, ਰਵਿੰਦਰ ਸਿੰਘ ਨੇ, ਉਸ ਫੰਡ ਦੇ ਵਿੱਚੋਂ 4500 ਦੇ ਕਰੀਬ ਜਿਹੜੇ ਅਸੀਂ ਪਰਿਵਾਰ ਮਾਰਕ ਕੀਤੇ ਨੇ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਜਿਹੜਾ ਹੈ ਉਹ ਦਿੱਤਾ ਜਾਏਗਾ। ਜਿਨ੍ਹਾਂ ਕੋਲੇ ਨੌਕਰੀਆਂ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਉਹਨਾਂ ਨੂੰ 10,000 ਪ੍ਰਤੀ ਪਰਿਵਾਰ ਜਿਹੜਾ ਹੈ ਉਹ ਸਹਾਇਤਾ ਦਿੱਤੀ ਜਾਊਗੀ ਜੀ। ਦੂਸਰਾ, ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬਾਨ ਸੇਵਾਵਾਂ ਨਿਭਾਉਂਦੇ ਆ ਤੇ ਜੇ ਕਿਸੇ ਮੰਦਿਰ ਦਾ ਪੰਡਤ ਵੀ ਸੇਵਾ ਨਿਭਾਉਂਦਾ ਹੈ ਤੇ ਉਹ ਪਿੰਡ ਜਿਹੜਾ ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ ਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਚੱਲਣਾ ਬੜਾ ਔਖਾ ਹੈ। ਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ 1000 ਗੁਰੂ ਘਰ ਦੇ ਗ੍ਰੰਥੀ ਸਿੰਘਾਂ ਨੂੰ 6 ਮਹੀਨਿਆਂ ਤੱਕ ਅਸੀਂ 5000 ਰੁਪਈਆ ਪ੍ਰਤੀ ਮਹੀਨਾ ਜਿਹੜਾ ਹੈ ਉਹ ਸੇਵਾ ਫਲ ਦੇਵਾਂਗੇ ਜੀ। ਤੇ 3 ਕਰੋੜ ਰੁਪਈਆ ਜਿਹੜਾ ਇਹ ਰਕਮ ਬਣਦੀ ਹੈ। ਤੇ ਜਿਹੜਾ 4500 ਪਰਿਵਾਰਾਂ ਨੂੰ 10,000 ਪ੍ਰਤੀ ਪਰਿਵਾਰ ਦੇਣਾ ਹੈ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ ਜਾਂ ਜਿਨ੍ਹਾਂ ਕੋਲੇ ਕੋਈ ਨੌਕਰੀ ਨਹੀਂ ਹੈ, ਛੋਟੀ ਮੋਟੀ ਦਿਹਾੜੀ ਕਰਦੇ ਆ, ਉਹਨਾਂ ਪਰਿਵਾਰਾਂ ਨੂੰ 10,000 ਰੁਪਈਆ ਪ੍ਰਤੀ ਪਰਿਵਾਰ ਦੇਣਾ ਹੈ। ਇਹ ਰਕਮ ਕੋਈ 4.5 ਕਰੋੜ ਰੁਪਈਆ ਬਣਦੀ ਹੈ। ਗ੍ਰੰਥੀ ਸਿੰਘਾਂ ਨੂੰ 5000 ਪ੍ਰਤੀ ਮਹੀਨਾ ਜਿਹੜਾ ਹੈ ਉਹ ਦੇਣਾ ਹੈ ਔਰ 6 ਮਹੀਨੇ ਦੇਣਾ ਹੈ, ਤਾਂ ਕਿ ਗ੍ਰੰਥੀ ਸਿੰਘ ਜਿਹੜੇ ਹੈ ਪਿੰਡਾਂ ਦੇ ਵਿੱਚ, ਗੁਰਦੁਆਰੇ ਦੇ ਵਿੱਚ ਕੋਈ ਨਿਤਨੇਮ ਕਰਕੇ ਸੁਣਾਉਂਦੇ ਆ, ਕਥਾ ਕੀਰਤਨ ਕਰਕੇ ਸੁਣਾਉਂਦੇ ਆ, ਉਹਨਾਂ ਦੀ ਅਸੀਂ ਜਿਹੜਾ ਉਹ ਮਾਲੀ ਸਹਾਇਤਾ ਕਰਕੇ ਜਿਹੜਾ ਉਹਨਾਂ ਨੂੰ ਉਭਾਰਨ ਦਾ ਯਤਨ ਕਰ ਸਕੀਏ। ਤੇ ਇਹਦੇ ਨਾਲ ਹੀ ਜੇ ਕੋਈ ਪੰਡਤ ਵੀ ਹੋਇਆ ਤੇ ਅਸੀਂ ਉਹਦੀ ਵੀ ਸੇਵਾ ਜਿਹੜੀ ਹੈ ਉਹ ਬਿਨਾਂ ਕਿਸੇ ਭੇਦਭਾਵ ਤੋਂ ਕਰਾਂਗੇ ਜੀ। 2000 ਕੁਇੰਟਲ ਚਾਰਾ ਜਿਹੜਾ 1 ਕਰੋੜ 20 ਲੱਖ ਰੁਪਈਏ ਦਾ ਜਿਹੜਾ 1.20 ਕਰੋੜ ਦਾ ਜਿਹੜਾ ਹੈ ਚਾਰਾ ਜਿਹੜਾ ਹੈ ਉਹ ਪਸ਼ੂਆਂ ਦਾ, ਉਹ ਵੀ ਜਿਹੜਾ ਅਸੀਂ ਭਿਜਵਾਵਾਂਗੇ। 1 ਲੱਖ ਡੀਜ਼ਲ ਦੇਣ ਦਾ ਐਲਾਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਤਾ ਸੀ ਤੇ ਉਹਦਾ ਵੀ ਵਿਤਰਨ ਜਿਹੜਾ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਇੱਕ 10,000 ਸਕੂਲੀ ਬੱਚੇ, ਉਹਨਾਂ ਦੀਆਂ ਕਾਪੀਆਂ, ਕਿਤਾਬਾਂ ਤੇ ਫੀਸਾਂ ਦਾ ਅਸੀਂ 1 ਕਰੋੜ ਰੁਪਈਆ ਜਿਹੜਾ ਹੈ ਉਹ ਦੇਵਾਂਗੇ। 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਇਹਦਾ ਕੋਈ 88 ਕਰੋੜ ਰੁਪਈਆ ਬਣਦਾ ਹੈ।
88 ਲੱਖ ਰੁਪਈਆ, ਮਾਫ ਕਰਨਾ, 88 ਲੱਖ ਰੁਪਈਆ। ਤੇ 30,000 ਗੱਟਾ ਜਿਹੜਾ ਸੀਮਟ ਦਾ, ਜਿਹਦੀ ਕੀਮਤ 90 ਕੁ ਲੱਖ ਰੁਪਈਆ ਹੈ, ਉਹ ਵੀ ਅਸੀਂ ਉਹਨਾਂ ਘਰਾਂ ਨੂੰ ਦੇਵਾਂਗੇ ਜਿਨ੍ਹਾਂ ਘਰਾਂ ਦੀਆਂ ਕੋਈ ਕੰਧਾਂ, ਲੈਂਟਰ ਜਾਂ ਕੋਈ ਹੋਰ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ 30,000 ਗੱਟਾ ਜਿਹੜਾ ਸੀਮਟ 90 ਲੱਖ ਦਾ, ਉਹ ਸਾਡੀ ਪਾਰਟੀ ਵੱਲੋਂ ਇਹ ਪ੍ਰੋਵਾਈਡ ਕਰਾਇਆ ਜਾਏਗਾ। ਔਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਅਸੀਂ 30 ਸਤੰਬਰ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਫਿਰ ਕਹਿ ਦਿਆਂ ਕਿ ਇਹਨਾਂ ਹੜ੍ਹਾਂ ਨੂੰ ਲਿਆਉਣ ਦੇ ਪਿੱਛੇ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਨਲਾਇਕੀ ਨਹੀਂ, ਬੜੀ ਵੱਡੀ ਬੇਵਕੂਫੀ ਹੈ। ਡੈਮਾਂ ਦਾ ਪ੍ਰਬੰਧ ਸਹੀ ਢੰਗ ਦੇ ਨਾਲ ਹੋਇਆ ਨਹੀਂ ਹੈ ਔਰ ਵਿਤਰਨ ਪ੍ਰਣਾਲੀ ਵੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਸਰਕਾਰ ਵੱਲੋਂ ਅਪਣਾਈ ਨਹੀਂ ਗਈ ਹੈ। ਔਰ ਪੰਜਾਬ ਸਰਕਾਰ ਨੇ ਤਾਂ ਹੁਣ ਹੱਦ ਹੀ ਮੁਕਾ ਦਿੱਤੀ ਹੈ ਕਿ ਹੜ੍ਹ ਪੀੜਤਾਂ ਦੇ ਨਾਂ ਦੇ ਉੱਤੇ ਇੱਕ ਵੱਖਰੇ ਹੀ ਰੰਗਲੇ ਪੰਜਾਬ ਦੇ ਨਾਂ ਹੇਠ ਅਕਾਊਂਟ ਖੋਲ੍ਹ ਲਿਆ, ਜਿਹਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਲਈ ਪ੍ਰੇਰਿਆ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਇਹ ਰੰਗਲੇ ਪੰਜਾਬ ਦੇ ਨਾਂ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲੈਕਸ਼ਨ ਫੰਡ ਜਮ੍ਹਾਂ ਕੀਤਾ ਜਾ ਰਿਹਾ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਉੱਤੇ ਖਰਚ ਕਰਨਾ ਹੈ, ਜਦ ਕਿ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹ ਸਰਕਾਰ ਕੋਲੇ ਹੁੰਦਾ ਹੈ, ਉਹਦੇ ਵਿੱਚ ਪੈਸਾ ਜਮ੍ਹਾਂ ਕਰਵਾਇਆ ਜਾ ਸਕਦਾ ਸੀ। ਪਰ ਕਿਉਂਕਿ ਮੁੱਖ ਮੰਤਰੀ ਰਿਲੀਫ ਫੰਡ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ ਹੈ ਤੇ ਰੰਗਲੇ ਪੰਜਾਬ ਦੇ ਅਕਾਊਂਟ ਦਾ ਕੋਈ ਹਿਸਾਬ ਕਿਤਾਬ ਨਹੀਂ ਹੋਣਾ, ਇਸ ਕਰਕੇ ਇਸ ਪੈਸੇ ਦੇ ਮਿਸਯੂਜ਼ ਹੋਣ ਦੇ ਖਦਸ਼ੇ ਜਿਹੜੇ ਆ ਉਹ ਬਹੁਤ ਵੱਡੇ ਆ। ਮੈਂ ਫੇਰ ਕਹਿ ਦਿਆਂ ਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ, ਇਹਦੇ ਵਿੱਚ ਸਰਕਾਰਾਂ ਦੀ ਨਾਕਾਮਯਾਬੀ ਜਿਹੜੀ ਹੈ ਉਹ ਬਹੁਤ ਵੱਡੀ ਸਾਹਮਣੇ ਜਿਹੜੀ ਹੈ ਉਹ ਸਾਡੇ ਆਈ ਹੈ। ਤੇ ਪਰ ਫਿਰ ਵੀ ਅਸੀਂ ਅਕਾਲ ਪੁਰਖ ਨੇ ਸਾਨੂੰ ਜਿੰਨੀ ਕੁ ਸਮਰੱਥਾ ਬਖਸ਼ੀ ਹੈ, ਕੋਈ ਅਸੀਂ ਦਾਤੇ ਨਹੀਂ ਹੈ, ਕੋਈ ਅਸੀਂ ਮਾਲਕ ਨਹੀਂ ਆ, ਅਸੀਂ ਵੀ ਸੇਵਾਦਾਰ ਹੀ ਹਾਂ। ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ, ਉਸ ਸਮਰੱਥਾ ਦੇ ਮੁਤਾਬਕ ਅਸੀਂ ਆਪਣੇ ਭਰਾਵਾਂ ਦੀ ਜਿਹੜੀ ਹੈ, ਜਿਵੇਂ ਕਿ ਤੁਹਾਨੂੰ ਦੱਸਿਆ ਗਿਆ, ਉਹਦੀ ਮਦਦ ਕਰਨ ਵਾਸਤੇ ਜਿਹੜਾ ਉਹ ਬੀੜਾ ਚੁੱਕਿਆ। ਔਰ 30 ਸਤੰਬਰ ਤੋਂ ਸਾਡੀ ਜਿਹੜੀ ਵਿਤਰਨ ਪ੍ਰਣਾਲੀ ਹੈ ਉਹ ਅਸੀਂ ਪ੍ਰਾਰੰਭ ਕਰ ਦੇਣੀ ਹੈ। ਗ੍ਰੰਥੀ ਸਿੰਘਾਂ ਨੂੰ ਜਿਹੜੀ ਮਾਇਆ ਦੇਣੀ ਹੈ ਉਹ ਸਾਡੇ ਮੈਂਬਰ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹੜੀ ਸਾਡੇ ਪਾਰਟੀ ਦੇ ਲੀਡਰ ਵੀ ਨੇ, ਉਹਨਾਂ ਦੇ ਰਾਹੀਂ ਜਿਹੜੀ ਹੈ ਉਹ ਦਿੱਤੀ ਜਾਊਗੀ। ਤੇ ਸਾਡੇ ਨੌਜਵਾਨ ਇਹਨਾਂ 6 ਕੈਂਪਾਂ ਤੋਂ ਸਾਨੂੰ ਜਿਹੜੇ ਸਾਰੇ ਡਾਟੇ ਜਿਹੜੇ ਆ ਉਹ ਪ੍ਰੋਵਾਈਡ ਕਰਾਉਣਗੇ। ਤੇ ਇਹ ਮੈਂ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ ਸੀ। ਅਸੀਂ ਅੱਜ ਦੀ ਜਿਹੜੀ ਇਕੱਤਰਤਾ ਪ੍ਰੈਸ ਮੀਟ ਜਿਹੜੀ ਹੈ ਇਸ ਕਾਰਨ ਕੀਤੀ ਹੈ। ਜੇ ਕੋਈ ਕਿਸੇ ਦਾ ਕੁਐਸਚਨ ਹੈ ਤੇ ਉਹ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਕਹਿਣਾ ਸੀ ਕਿ ਜਿਹੜੇ ਧਾਰਮਿਕ
ਅਸੀਂ ਲਾਧੂਕਾ ਮੰਡੀ ਤੋਂ ਸ਼ੁਰੂ ਕਰਨ ਦਾ ਸਾਡਾ ਵਿਚਾਰ ਹੈ। ਲਾਧੂਕਾ ਮੰਡੀ, ਫਿਰੋਜ਼ਪੁਰ, ਫਿਰ ਇਸੇ ਤਰ੍ਹਾਂ ਅਜਨਾਲਾ, ਫਿਰ ਡੇਰਾ ਬਾਬਾ ਨਾਨਕ, ਸੁਲਤਾਨਪੁਰ ਲੋਧੀ। ਤਾਂ ਪਹਿਲਾ ਸਾਡਾ ਜਿਹੜਾ ਵਿਚਾਰ ਹੈ ਆਰੰਭ ਕਰਨ ਦਾ ਉਹ ਲਾਧੂਕਾ ਮੰਡੀ ਤੋਂ ਹੈ ਜੀ।
ਜਿਹੜੇ ਗ੍ਰੰਥੀ ਸਿੰਘਾਂ ਨੂੰ ਦਿੱਤੇ ਜਾਣੇ ਆ ਮਾਇਆ, ਉਹ ਆਇਡੈਂਟੀਫਾਈ ਕੀਤੇ ਗਏ ਨੇ ਜਾਂ
ਬਿਲਕੁਲ ਜੀ, ਉਹ ਸਾਡੇ ਜਿਹੜੇ ਵਲੰਟੀਅਰ 6 ਕੈਂਪਾਂ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਨੂੰ ਅਸੀਂ ਕਿਹਾ ਹੈ ਕਿ ਗ੍ਰੰਥੀ ਸਿੰਘਾਂ ਦੀਆਂ ਲਿਸਟਾਂ ਬਣਾਓ ਤੇ ਉਹਨਾਂ ਨੂੰ ਪ੍ਰਤੀ ਗ੍ਰੰਥੀ ਜਿਹੜਾ ਹੈ ਉਹ 5000 ਰੁਪਈਆ ਮਹੀਨਾ ਜਿਹੜਾ ਹੈ 6 ਮਹੀਨੇ ਤੱਕ ਅਸੀਂ ਦੇਵਾਂਗੇ ਜੀ।
ਕੇਵਲ ਗ੍ਰੰਥੀ, ਜਿਵੇਂ ਤੁਸੀਂ ਦੱਸਿਆ, ਮੰਦਰ ਦੇ ਪੁਜਾਰੀ, ਜਾਂ ਇਹਦੇ ਨਾਲ ਨਾਲ ਕੋਈ ਹੋਰ ਜੇ ਧਰਮ ਦਾ ਹੈਗਾ ਉਹ ਗ੍ਰੰਥੀ?
ਉਹ ਵੀ ਦੇਖ ਲਾਂਗੇ ਜੀ। ਅਸੀਂ ਕੋਈ ਪੱਖਪਾਤ ਨਹੀਂ ਕਰਨਾ ਕਿਸੇ ਨਾਲ ਜੀ, ਅਸੀਂ ਕਿਸੇ ਨਾਲ ਪੱਖਪਾਤ ਨਹੀਂ ਕਰਾਂਗੇ।
ਈਸਾਈਆਂ ਦੇ ਵੀ।
ਸਾਰੇ ਧਰਮਾਂ ਦੇ।
ਕ੍ਰਿਸਚਨ ਹੋ ਗਏ, ਰਮਦਾਸੀਆ ਹੋ ਗਏ।
ਬੀਬੀਐਮਬੀ ਨੇ ਜਵਾਬ ਦਿੱਤਾ ਹੈ ਕਿ ਪੰਜਾਬ ਸਰਕਾਰ ਨੂੰ ਅਸੀਂ ਪਹਿਲਾਂ ਹੀ ਜਾਣੂ ਕਰਵਾਤਾ ਸੀ ਕਿ ਜੇ ਹਰਿਆਣੇ ਨੂੰ ਪਾਣੀ ਰਿਲੀਜ਼ ਕਰਦੇ ਆ ਤੇ ਵੱਧ ਸਕਦੇ ਆ।
ਸਾਰੇ ਸਾਰੇ ਧਰਮਾਂ ਚਲੋ।
ਸਰਬ ਧਰਮ ਕਰ।
ਇਹਨਾਂ ਨੇ ਸਾਡੀ ਮੰਨੀ ਨਹੀਂ, ਜਿਹਦੇ ਕਰਕੇ ਪੰਜਾਬ ਤਬਾਹ ਹੋਇਆ।
ਮੈਂ ਕਹਤਾ ਹੈ।
ਉਹ ਬੀਬੀਐਮ ਦਾ ਇੱਕ ਬਹੁਤ ਵੱਡਾ ਜਿਹੜਾ ਬਹਾਨਾ ਹੈ। ਪੰਜਾਬ ਕੋਲ ਪਹਿਲਾਂ ਹੀ ਪਾਣੀ ਹੈ ਨਹੀਂਗਾ। ਇਹਨਾਂ ਨੇ ਰਾਜਸਥਾਨ ਨੂੰ ਪਾਣੀ ਦੇਣ ਦੀ ਮਨਸ਼ਾ ਦੇ ਨਾਲ ਡੈਮ ਜਿਹੜੇ ਹੈ ਉਹ ਉਹਨਾਂ ਚੋਂ ਪਾਣੀ ਜਿਹੜਾ ਰਿਲੀਜ਼ ਨਹੀਂ ਕੀਤਾ ਹੈ। ਮੌਸਮ ਵਿਭਾਗ ਵੀ ਜਿਹੜਾ ਹੈ ਇੱਥੇ ਫੇਲ ਹੋਇਆ। ਮੌਸਮ ਵਿਭਾਗ ਨੇ ਜਿਹੜੀ ਪ੍ਰੈਡਿਕਸ਼ਨ ਕੀਤੀ ਸੀ, ਭਵਿੱਖਬਾਣੀ ਕੀਤੀ ਸੀ, ਉਹਦੇ ਨਾਲੋਂ ਕਈ 100 ਗੁਣਾ ਜ਼ਿਆਦਾ ਮੀਂਹ ਪਿਆ ਤੇ ਇਹੋ ਜਿਹੇ ਮੌਸਮ ਵਿਭਾਗ ਦੇ ਅਧਿਕਾਰੀਆਂ ਦੀ ਕੀ ਜਵਾਬ ਤਲਬੀ ਨਹੀਂ ਹੋਣੀ ਚਾਹੀਦੀ?
ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਕੀ ਤੁਸੀਂ ਬੀਬੀਐਮਬੀ ਦਾ ਜੋ ਇਸ ਹੜ੍ਹ ਆਏ, ਇਹਨਾਂ ਦੇ ਉੱਤੇ ਕੋਈ ਵਾਈਟ ਪੇਪਰ ਜਾਰੀ ਕਰਨ ਦੀ ਮੰਗ ਕਰੋਗੇ?
ਬਿਲਕੁਲ, ਅਸੀਂ ਸਰਕਾਰ ਨੂੰ ਇਹੋ ਅਪੀਲ ਕਰਦੇ ਹਾਂ ਕਿ ਬੀਬੀਐਮ ਦੇ ਅਧਿਕਾਰੀਆਂ ਨੂੰ ਜਵਾਬਦੇਹ ਬਣਾਇਆ ਜਾਵੇ। ਜੇ ਉਹ ਦੋਸ਼ੀ ਨੇ, ਦੋਸ਼ੀ ਹਨ, ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ।
ਹੜ੍ਹਾਂ ਦੇ ਵਿੱਚ ਤੁਸੀਂ ਵੀ ਮਦਦ ਕਰ ਰਹੇ ਹੋ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ ਵੀ ਮਦਦ ਕਰ ਰਹੇ ਆ, ਤੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣੀ, ਉਹਨਾਂ ਨੇ ਤਾਰੀਫ ਕੀਤੀ ਹੈ, ਕਹਿੰਦੇ ਕਿ ਸੁਖਬੀਰ ਬਾਦਲ ਦੇ ਕੰਮਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ।
ਚਲੋ, ਉਹਨਾਂ ਦਾ ਨਿੱਜੀ ਵਿਚਾਰ ਹੈ।
ਸਿੰਘ ਸਾਹਿਬ, ਵੱਡੇ ਇਲਜ਼ਾਮ ਨੇ ਜਿਹੜੇ ਤੁਹਾਡੇ ਨਾਲ ਆਰਐਸਐਸ ਨੂੰ ਲੈ ਕੇ, ਮੀਟਿੰਗ ਨੂੰ ਲੈ ਕੇ, ਉਹ ਕਿਵੇਂ ਦੇਖਦੇ ਹੋ? ਲਗਾਤਾਰ ਤੁਹਾਨੂੰ ਜਿਹੜਾ ਉਹਨਾਂ 'ਚ ਘਿਰਿਆ ਜਾ ਰਿਹਾ।
ਉਹ ਇੱਕ ਬੇਫਾਲਤੂ ਜੇ ਹੈ, ਉਹਦੇ ਪਿੱਛੇ ਕੋਈ ਤਰਕ, ਕੋਈ ਲੌਜਿਕ ਨਹੀਂ ਹੈ ਜੀ।
ਕਿਸੇ ਸੰਦਰਭ
ਮੀਟਿੰਗ ਕੀ ਸੀ ਫਿਰ? ਉਹ ਮੀਟਿੰਗ ਬਾਰੇ ਥੋੜ੍ਹਾ ਜਾਣਕਾਰੀ।
ਉਹ ਕੋਈ ਇੱਕ ਜਨਤਕ ਕਿਤੇ ਸਮਾਗਮ, ਜਨਤਕ ਜਗ੍ਹਾ ਦੇ ਉੱਤੇ ਅਸੀਂ ਖਾਣਾ ਖਾਂਦੇ। ਮੀਟਿੰਗਾਂ ਹੁੰਦੀਆਂ ਗੁਪਤ ਜਗ੍ਹਾ ਤੇ, ਜਨਤਕ ਜਗ੍ਹਾ ਤੇ ਮੀਟਿੰਗਾਂ ਨਹੀਂ ਹੁੰਦੀਆਂ, ਪਬਲਿਕ ਦੇ ਵਿੱਚ ਮੀਟਿੰਗਾਂ ਨਹੀਂ ਹੁੰਦੀਆਂ।
ਇਹ ਕਿਹਾ ਜਾ ਰਿਹਾ ਕਿ ਬਾਹਰ ਸੀਗਾ ਉਹ, ਵੀ ਬਾਹਰ ਦੇ ਵਿੱਚ ਮੀਟਿੰਗ ਜਿਹੜੀ।
ਨਹੀਂ ਨਹੀਂ, ਕੋਈ ਬਾਹਰ ਨਹੀਂ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜਗ੍ਹਾ ਦੱਸ ਦਿਓ ਵੀ ਕਿੱਥੇ ਸੀਗਾ ਜੀ?
ਉਹ ਰੈਡੀਸਨ ਦੇ ਵਿੱਚ ਜਿਹੜਾ ਜਿੱਥੇ ਖਾਣਾ ਖਾਂਦੇ ਆ, ਉੱਥੇ ਸਾਰੇ ਫੈਮਲੀਆਂ ਬੈਠੀਆਂ ਉੱਥੇ ਸਾਡੇ ਨਾਲ।
ਪਰ ਉਹ ਤਾਂ ਜਿਹੜੇ ਜਿਨ੍ਹਾਂ ਦਾ ਮੀਟਿੰਗ ਸੀ, ਉਹ ਆਪਣੀ ਪ੍ਰੋਫਾਈਲ ਤੇ ਆਪਣੇ ਆਪ ਨੂੰ ਆਰਐਸਐਸ ਦਾ ਮੈਂਬਰ ਦੱਸਦੇ ਨੇ।
BJP ਦੇ ਲੀਡਰ।
ਜੇ ਅਸੀਂ ਕਿਸੇ ਜਨਤਕ ਪਲੇਸ ਤੇ ਬੈਠੇ ਆ, ਉੱਥੇ ਕਿਸੇ ਪਾਰਟੀ ਦਾ ਬੰਦਾ ਜਿਹੜਾ ਉਹ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰਨ ਲੱਗ ਗਿਆ, ਤੇ ਇਹਦੇ ਨਾਲ ਉਹ BJP ਦੀ ਅਸੀਂ ਥੋੜ੍ਹੀ ਸਾਰੇ ਮਿਲਦੇ ਆ।
ਸਾਰੇ ਮਿਲਦੇ ਜੀ। ਸਾਰੇ ਮਿਲਦੇ ਆ।
ਸਿੰਘ ਸਾਹਿਬ, ਮਤਲਬ ਯਾਲੀ ਨਜ਼ਰ ਨਹੀਂ ਆ ਰਹੇ ਜਦੇ ਤੁਸੀਂ ਪ੍ਰਧਾਨ ਬਣੇ ਹੋ, ਤੁਹਾਡੀ ਹਰ ਇੱਕ ਮੀਟਿੰਗ
ਅੱਜ ਸੈਸ਼ਨ ਹੈਗਾ ਉਹਨਾਂ ਦਾ, ਉਹਨਾਂ ਨੇ
ਸੈਸ਼ਨ ਅੱਜ ਪਿਛਲੀ ਤੋਂ ਲਗਾਤਾਰ ਕਿਤੇ।
ਨਹੀਂ, ਪਰਸੋਂ ਅਸੀਂ ਇਕੱਠੇ ਸੀ ਜੀ, ਪਰਸੋਂ ਮੀਟਿੰਗ 'ਚ ਇਕੱਠੇ ਸੀ।
ਚੰਦੂਮਾਜਰਾ ਸਾਹਿਬ ਨੂੰ ਲੈ ਕੇ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਜੀ ਲਗਾਤਾਰ ਪਿਛਲੇ।
ਉਹਨਾਂ ਨੇ ਸਪਸ਼ਟ ਕਰਤਾ ਹੈ, ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ, ਮੇਰੇ ਖਿਆਲ ਜਦੋਂ ਉਹਨਾਂ ਨੇ ਸਪਸ਼ਟ ਕਰਤਾ ਉਸ ਤੋਂ ਬਾਅਦ ਕੋਈ ਗੱਲ ਬਣਦੀ ਨਹੀਂ।
ਤੁਸੀਂ ਵੀ ਪ੍ਰਧਾਨ ਹੋ, ਤੁਸੀਂ ਵੀ ਥੋੜ੍ਹਾ ਦੱਸੋ ਕਿ ਤੁਹਾਡੇ ਸੰਪਰਕ 'ਚ ਉਵੇਂ ਹੈਗੇ ਨੇ, ਉਹ ਵੀ ਹੋਣੇ ਚਾਹੀਦੇ।
ਸਾਰੇ ਸੰਪਰਕ 'ਚ ਹੈ ਜੀ, ਕੋਈ ਇਦਾਂ ਦੀ ਗੱਲ ਨਹੀਂ।
ਪ੍ਰਧਾਨ ਜੀ, ਪਾਰਟੀ ਨੂੰ ਲੈ ਕੇ ਕੀ ਡਿਸੀਜਨ ਆ? ਕੋਈ ਲੀਗਲ ਤੌਰ ਤੇ ਹੁਣ ਅੱਗੇ ਵਧੇ ਹੋ ਜਾਂ ਜੋ ਦੀ ਪਾਰਟੀ ਦੇ ਤੌਰ ਤੇ?
ਅਸੀਂ ਲੀਗਲ ਕਮੇਟੀ ਬਣਾਈ ਹੋਈ ਹੈ, ਉਹ ਆਪਣਾ ਵਰਕ ਕਰ ਰਹੀ ਹੈ ਜੀ। ਔਰ ਪਾਰਟੀ ਦਾ ਮੈਂ ਦੱਸ ਦਿਆਂ ਕਿ ਪਾਰਟੀ ਦਾ ਢਾਂਚਾ ਜਿਹੜਾ ਲੇਟ ਹੋ ਗਿਆ, ਉਹ ਸਿਰਫ ਹੜ੍ਹਾਂ ਕਾਰਨ ਲੇਟ ਹੋਇਆ, ਹੋਰ ਕੋਈ ਕਾਰਨ ਨਹੀਂ।
ਯੂਥ ਅਕਾਲੀ ਦਲ ਦੇ ਪ੍ਰਧਾਨ ਸਜੀ ਝਿੰਜਰ ਨੇ ਵੱਡੇ ਇਲਜ਼ਾਮ ਲਾਇਆ, ਕੁਝ ਕਹਿਣਾ ਚਾਹੁੰਦੇ ਹੋ?
ਚਲੋ ਕੋਈ ਨਹੀਂ ਜੀ, ਉਹ ਹੁੰਦਾ ਹੀ ਹੈ ਜੀ।
ਇਹ ਤਾਂ ਹੁੰਦਾ ਹੀ ਹੈ।
ਤੁਹਾਡੇ ਨਾਂ ਦੇ ਬਾਰੇ ਅਜੇ ਤੱਕ ਨਹੀਂ ਸਪਸ਼ਟ ਹੋ ਸਕਿਆ, ਉਹ ਸ਼੍ਰੋਮਣੀ ਅਕਾਲੀ ਦਲ।
ਉਹ ਜਲਦੀ ਨਾਂ ਜਿਹੜਾ ਹੈ ਉਹ ਸਪਸ਼ਟ ਹੋ ਜਾਏਗਾ, ਲੀਗਲ ਕਮੇਟੀ ਸਾਡੀ ਲੱਗੀ ਹੋਈ ਹੈ।
ਚੋਣ ਨਿਸ਼ਾਨ ਵੀ ਤੱਕੇ?
ਅਸੀਂ ਜਾ ਰਹੇ ਹਾਂ ਪੰਥ ਦੀ ਕਚਹਿਰੀ 'ਚ, ਸਭ ਕੁਝ ਹੋਏਗਾ ਜੀ ਆਉਣ ਵਾਲੇ ਸਮੇਂ 'ਚ।
ਲੀਗਲੀ ਮਿਲਣਾ ਨਹੀਂ ਤੱਕ ਚੋਣ ਨਿਸ਼ਾਨ ਤਾਂ ਪੰਥ ਨੇ।
ਜਦੋਂ ਪੰਥ ਪ੍ਰਵਾਨ ਕਰ ਲੈਂਦਾ, ਸਾਰੀਆਂ ਚੀਜ਼ਾਂ ਆਪਣੇ ਆਪ ਹੀ, ਲੀਗਲ ਲੂਗਲ ਕੁਝ ਨਹੀਂ ਰਹਿ ਜਾਂਦਾ।